ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਦੇ ਵਿੱਚ ਅਸੀਂ ਇਹ ਗੱਲ ਵਿਚਾਰਾਂਗੇ ਕਿ ਮਨੁੱਖ ਦੇ ਜੀਵਨ ਦੇ ਵਿੱਚ, ਅਰਥਾਤ ਸਾਡੇ ਤੁਹਾਡੇ ਜੀਵਨ ਦੇ ਵਿੱਚ ਰੋਜ਼ ਮਹੱਰਾ ਜੋ ਦੁੱਖ ਆਉਂਦੇ ਹੈ, ਫਿਕਰ ਆਉਂਦੀਆਂ, ਚਿੰਤਾਵਾਂ ਆਉਂਦੀਆਂ, ਜੋ ਰੁਕਾਵਟਾਂ ਆਉਂਦੀਆਂ, ਇਹਨਾਂ ਦਾ ਖਾਤਮਾ ਕਿਵੇਂ ਹੋਵੇ, ਸਾਡਾ ਜੀਵਨ ਜਿਹੜਾ ਹੈਗਾ ਸੁੱਖਾਂ ਦਾ ਭਰਿਆ ਕਿਵੇਂ ਹੋਵੇ, ਸਾਡਾ ਘਰ ਗ੍ਰਹਿਸਤੀ ਦਾ ਜੀਵਨ ਬੜਾ ਸੁੱਖ ਆਨੰਦ ਵਾਲਾ ਹੋਵੇ, ਬੱਚੇ ਚੜ੍ਹਦੀ ਕਲਾ ਦੇ ਵਿੱਚ ਹੋਣ, ਸਾਡਾ ਕੰਮ ਧੰਦਾ ਠੀਕ ਚੱਲੇ। ਕਿਉਂਕਿ ਜੇ ਪਰਿਵਾਰ ਠੀਕ ਨਹੀਂ ਹੈਗਾ, ਸਰੀਰ ਠੀਕ ਨਹੀਂ ਹੈਗੇ, ਕੋਈ ਕੰਮ ਧੰਦਾ ਨਹੀਂ ਚੱਲਦਾ ਪਿਆ, ਫਿਰ ਬੰਦੇ ਦਾ ਮਨ ਬੜਾ ਅਪਸੈਟ ਹੁੰਦਾ ਹੈ। ਤੇ ਅਜਿਹੇ ਲੋਕੀ ਬਹੁਤ ਘੱਟ ਨੇ ਜਿਹੜੇ ਇਸ ਅਪਸੈਟ ਮਨ ਦੇ ਨਾਲ, ਦੁਖੀ ਮਨ ਹੋਣ ਦੇ ਬਾਵਜੂਦ ਵੀ ਉਸ ਪਰਮਾਤਮਾ ਦਾ ਚਿੰਤਨ ਕਰ ਸਕਣ, ਬੰਦਗੀ ਕਰ ਸਕਣ, ਨਾਮ ਜਪ ਸਕਣ। ਜ਼ਿਆਦਾਤਰ ਐਸੇ ਲੋਕ ਹੁੰਦੇ ਹਨ ਕਿ ਜੀਵਨ ਦੇ ਵਿੱਚ ਜਦੋਂ ਦੁੱਖ ਆਉਂਦਾ ਕਿਸੇ ਵੀ ਤਰ੍ਹਾਂ ਦਾ, ਉਹ ਪਰਮੇਸ਼ਵਰ ਪਰਮਾਤਮਾ ਦੇ ਨਾਲੋਂ ਬੜੀ ਦੂਰ ਚਲੇ ਜਾਂਦੇ ਹੈਗੇ ਤੇ ਸੁੱਖਾਂ ਦੀ ਪ੍ਰਾਪਤੀ ਲਈ ਬਹੁਤੇ ਵਾਰ ਭੁਲੇਖਿਆਂ ਦੇ ਵਿੱਚ ਪੈ ਜਾਂਦੇ ਨੇਗੇ ਤੇ ਚਾਹੁੰਦੇ ਆ ਕਿ ਸਾਡਾ ਜਿਹੜਾ ਜੀਵਨ ਸੁੱਖਾਂ ਦਾ ਭਰਿਆ ਹੋਵੇ, ਫਿਕਰ ਚਿੰਤਾ ਖਤਮ ਹੋ ਜਾਣ। ਸੋ ਅੱਜ ਦੀ ਕਥਾ ਵਿਚਾਰ ਦੇ ਵਿੱਚ ਆਪਾਂ ਇਹੀ ਵਿਚਾਰਾਂਗੇ ਕਿ ਮਨੁੱਖ ਦੇ ਜੀਵਨ ਦਾ ਜਿਹੜਾ ਦੁੱਖ ਖਤਮ ਕਿਵੇਂ ਹੋਵੇ, ਸੁੱਖ ਪ੍ਰਾਪਤ ਕਿਵੇਂ ਹੋਵੇ, ਉਹ ਕਿਹੜਾ ਤਰੀਕਾ ਹੈ ਜਿਸ ਤਰੀਕੇ ਦੇ ਨਾਲ ਦੁੱਖਾਂ ਦਾ ਨਾਸ ਹੋ ਜਾਵੇ। ਤੇ ਸਾਧ ਸੰਗਤ ਜੀ, ਆਪਾਂ ਤਰੀਕਾ ਵੀ ਬੜਾ ਸੌਖਾ ਤੇ ਬੜਾ ਸਿੰਪਲ, ਕਿਉਂਕਿ ਤੁਸੀਂ ਅੱਜ ਦੇ ਸਮੇਂ ਵਿੱਚ ਧਾਰਮਿਕ ਜਗਤ ਦੇ ਵਿੱਚ ਜਦੋਂ ਵੇਖਦੇ ਹੋ, ਮਨੁੱਖ ਦੇ ਦੁੱਖਾਂ ਨੂੰ ਨਾਸ ਕਰਨ ਦੇ ਲਈ ਜੋ ਤਰੀਕੇ ਲੋਕੀ ਦੱਸਦੇ ਨੇ ਨਾ, ਕੋਈ ਬਾਬਾ ਬਣਿਆ, ਕੋਈ ਜੋਤਸ਼ੀ ਬਣਿਆ, ਕੋਈ ਮਹੰਤ ਬਣਿਆ, ਕੋਈ ਮਹਾਰਾਜ ਜੀ ਬਣਿਆ, ਪਤਾ ਨਹੀਂ ਕਿਆ ਕਿਆ ਬਣਿਆਗਾ, ਉਹ ਇਤਨੇ ਔਖੇ ਤੇ ਇਤਨੇ ਸਾਧ ਸੰਗਤ ਜੀ ਪਖੰਡਾਂ ਵਾਲੇ ਤਰੀਕੇ ਹੁੰਦੇ ਆ ਨਾ, ਉਹਨਾਂ ਨੂੰ ਕਰਦਿਆਂ ਮਨੁੱਖ ਦੀ ਮਾਇਆ ਵੇਸਟ ਚਲੀ ਜਾਂਦੀ ਹੈ, ਟਾਈਮ ਵੇਸਟ ਚਲੇ ਜਾਂਦਾ ਹੈ ਤੇ ਮਨੁੱਖ ਦਾ ਮਨ ਹੋਰ ਜ਼ਿਆਦਾ ਦੁਖੀ ਹੋ ਜਾਂਦਾ ਹੈ ਤੇ ਦੁੱਖ ਹੋਰ ਵੱਧ ਜਾਂਦੇ ਆ। ਅੱਜ ਦੇ ਦੀਵਾਨਾਂ ਵਿੱਚ ਦਾਸ ਤੁਹਾਡੇ ਨਾਲ ਐਸੇ ਇੱਕ ਤਰੀਕੇ ਦੀ ਸਾਂਝ ਪਾਉਣ ਲੱਗਿਆ ਕਿ ਜਿਹੜਾ ਬਿਲਕੁਲ ਸਾਧ ਸੰਗਤ ਜੀ ਸੁੱਖ ਹੈ ਤੇ ਜਿਹਨੂੰ ਕਰਨ ਦੇ ਲਈ ਕੋਈ ਪੈਸਾ ਧੇਲਾ ਕੁਛ ਨਹੀਂ ਤੇ ਕਿਸੇ ਦੇ ਮਗਰ ਘੁੰਮਣ ਦੀ ਲੋੜ ਨਹੀਂ, ਕਿਸੇ ਡੇਰਿਆਂ ਤੇ ਜਾਣ ਦੀ ਲੋੜ ਨਹੀਂ ਹੈਗੀ, ਕੋਈ ਪੁੱਛਾਂ ਦੀ ਲੋੜ ਨਹੀਂ ਹੈਗੀ। ਅੱਜ ਦੇ ਕਥਾ ਵਿਚਾਰ ਦੇ ਵਿੱਚ ਦਾਸ ਆਪ ਜੀ ਨੂੰ ਉਹ ਤਰੀਕਾ ਦੱਸਣ ਲੱਗਿਆ। ਇਹ ਤਰੀਕਾ ਮੇਰਾ ਨਹੀਂ ਹੈਗਾ, ਇਹ ਸਤਿਗੁਰਾਂ ਦਾ ਤਰੀਕਾ ਦੱਸਿਆ ਹੋਇਆ ਹੈ ਤੇ ਮਹਾਂਪੁਰਸ਼ ਜਿਹੜੇ ਕਮਾਈ ਵਾਲੇ ਨੇ ਉਹ ਇਸ ਤਰੀਕੇ ਦੇ ਬਾਰੇ ਸਾਧ ਸੰਗਤ ਜੀ ਆਮ ਦੱਸਦੇ ਨੇ।
ਇੱਕ ਵਾਰ ਇੱਕ ਮਨੁੱਖ ਸੰਤ ਬਾਬਾ ਨੰਦ ਸਿੰਘ ਜੀ ਦੇ ਕੋਲ ਜਾਂਦਾ ਹੈਗਾ। ਸੰਤ ਬਾਬਾ ਨੰਦ ਸਿੰਘ ਜੀ ਦੇ ਕੋਲ ਜਾ ਕੇ ਉਹਨਾਂ ਕੋਲ ਬਹੁਤ ਜ਼ਿਆਦਾ ਨਿਮਰਤਾ ਦੇ ਨਾਲ ਅਰਦਾਸ ਕਰਦਾ, ਬੇਨਤੀ ਕਰਦਾ, ਰਿਕਵੈਸਟ ਕਰਦਾ ਕਿ ਮਹਾਂਪੁਰਸ਼ੋ, ਮੈਂ ਜੀਵਨ ਦੇ ਵਿੱਚ ਬੜਾ ਦੁਖੀ ਹਾਂ, ਮੈਨੂੰ ਬਹੁਤ ਕਲੇਸ਼ ਨੇਗੇ, ਪਰਿਵਾਰਕ ਮੈਨੂੰ ਸੁੱਖ ਨਹੀਂ ਮਿਲਦਾ, ਕੰਮ ਧੰਦਾ ਜਿਹੜਾ ਮੇਰਾ ਨਹੀਂ ਚੱਲ ਰਿਹਾ, ਦੇਹ ਜਿਹੜੀ ਹੈ ਮੇਰੀ ਰੋਗੀ ਹੋਈ ਪਈ ਹੈਗੀ, ਸਮਾਜ ਦੇ ਵਿੱਚ ਬਹੁਤੀ ਮੇਰੀ ਇੱਜ਼ਤ ਨਹੀਂ ਹੈਗੀ, ਕਿਉਂਕਿ ਜੇ ਪੱਲੇ ਪੈਸਾ ਨਹੀਂ ਹੈਗਾ, ਕੰਮ ਧੰਦਾ ਨਹੀਂ ਹੈਗਾ, ਤੇ ਬਹੁਤਾਤ ਮਾਤਰਾ ਦੇ ਵਿੱਚ ਆਪਣੇ ਵੀ ਛੱਡ ਕੇ ਗੈਰ ਹੋ ਜਾਂਦੇ ਨੇਗੇ। ਮੈਂ ਬਹੁਤ ਜ਼ਿਆਦਾ ਦੁਖੀ ਹਾਂ ਤੇ ਕਈ ਵਾਰ ਮੇਰਾ ਚਿੱਤ ਕਰਦਾ ਕਿ ਮੈਂ ਆਤਮ ਹੱਤਿਆ ਕਰ ਲਵਾਂ, ਆਪ ਮਰ ਜਾਂ ਤੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਜ਼ਹਿਰ ਦੇ ਕੇ ਮਾਰ ਦੇਵਾਂ। ਬੜਾ ਦੁਖੀ ਹਾਂ, ਤੁਸੀਂ ਕਿਰਪਾ ਕਰੋ, ਰਹਿਮਤ ਕਰੋ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਮੇਰੇ ਦੁੱਖਾਂ ਦਾ ਖਾਤਮਾ ਹੀ ਹੋ ਜਾਵੇ, ਦੁੱਖਾਂ ਦੀ ਨਿਵਰਤੀ ਹੋ ਜਾਵੇ। ਮਹਾਂਪੁਰਸ਼ਾਂ ਨੇ ਜਦੋਂ ਉਹਦੀ ਇਸ ਬੇਨਤੀ ਨੂੰ ਸੁਣਿਆ, ਬੜਾ ਦੁਖੀ ਹੈ ਮਨੁੱਖ, ਮਹਾਂਪੁਰਸ਼ਾਂ ਨੂੰ ਦਇਆ ਆਈ। ਕਹਿਣ ਲੱਗੇ, ਭਾਈ ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਜਿਹੜਾ ਵੀ ਮਨੁੱਖ ਆਉਂਦਾ ਹੈ, ਅਗਰ ਗੁਰੂ ਨਾਨਕ ਪਾਤਸ਼ਾਹ ਦੀ ਦੱਸੀ ਹੋਈ ਮਰਿਆਦਾ ਦੇ ਅਨੁਸਾਰ ਜੀਵਨ ਬਤੀਤ ਕਰਦਾ ਹੈ, ਉਹਦੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਸੁਣਿਆ ਦੁੱਖ ਪਾਪ ਕਾ ਨਾਸ। ਕੋਈ ਵੀ ਐਸੀ ਇੱਛਾ ਨਹੀਂ ਹੈਗੀ ਜਿਹੜੀ ਇੱਥੋਂ ਪੂਰੀ ਨਾ ਹੋਵੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਅਗਰ ਤੂੰ ਸੁੱਖ ਪਾਉਣਾ ਚਾਹੁੰਦਾ, ਦੁੱਖਾਂ ਦਾ ਨਾਸ ਕਰਨਾ ਚਾਹੁੰਦਾ, ਤਾਂ ਉਹਦਾ ਇੱਕੋ ਇੱਕ ਤਰੀਕਾ ਹੈ। ਜਦੋਂ ਮਹਾਂਪੁਰਸ਼ਾਂ ਨੇ ਕਿਹਾ ਇੱਕੋ ਇੱਕ ਤਰੀਕਾ ਹੈ, ਉਹ ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ ਜੀ ਕਿਰਪਾ ਕਰਕੇ ਦੱਸੋ ਕਿਹੜਾ ਤਰੀਕਾ ਹੈ। ਮਹਾਂਪੁਰਸ਼ ਕਹਿਣ ਲੱਗੇ, ਭਾਈ ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਵਿੱਚੋਂ ਬਖਸ਼ਿਸ਼ ਕੀਤਾ ਹੋਇਆ ਪਾਵਨ ਪਵਿੱਤਰ ਮੂਲ ਮੰਤਰ ਜਿਹੜਾ ਨਾ, ਉਹਦਾ ਉਚਾਰਨ ਕਰ, ਉਹਦਾ ਜਾਪ ਕਰ, ਉਸ ਜਾਪ ਦੀ ਕਮਾਈ ਕਰ। ਕਹਿਣ ਲੱਗਿਆ, ਮਹਾਂਪੁਰਸ਼ੋ ਮੈਨੂੰ ਦੱਸੋ ਵੀ ਕਦੋਂ ਕਰਨਾ ਹੈ, ਕਿੰਨਾ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ। ਮਹਾਂਪੁਰਸ਼ ਕਹਿੰਦੇ, ਦੇਖ ਭਾਈ, ਜਿਹੜਾ ਮੂਲ ਮੰਤਰ ਦਾ ਜਾਪ ਕਰਨਾ ਨਾ, ਉਹਦੇ ਵਿੱਚ ਸਭ ਤੋਂ ਪਹਿਲੀ ਮਰਿਆਦਾ ਕੀ ਹੈ ਕਿ ਸ਼ਰਧਾ ਦੇ ਨਾਲ ਕਰਨਾ ਹੈਗਾ। ਦੂਸਰਾ ਇਹ ਹੈ ਕਿ ਬੜੇ ਪਿਆਰ ਦੇ ਨਾਲ ਤੇ ਬੜੇ ਸਹਿਜ ਨਾਲ ਕਰਨਾ ਹੈ। ਤੀਸਰਾ ਨਿਯਮ ਇਹ ਹੈ ਕਿ ਹਰ ਰੋਜ਼ ਕਰਨਾ, ਇਹ ਨਹੀਂ ਕਦੇ ਕਰ ਲਿਆ ਕਦੇ ਨਹੀਂ ਕੀਤਾ, ਅੱਜ ਕਰ ਲਿਆ ਦਸ ਦਿਨ ਕੀਤਾ ਹੀ ਨਹੀਂ, ਐਵੇਂ ਨਹੀਂ ਕਰਨਾ ਗਾ। ਅਗਰ ਤੂੰ ਸ਼ਰਧਾ ਦੇ ਨਾਲ ਮੂਲ ਮੰਤਰ ਦਾ ਪਾਠ ਕਰੇਗਾ ਤੇ ਬੜੇ ਸਹਿਜ ਦੇ ਨਾਲ ਕਰੇਗਾ, ਪਿਆਰ ਦੇ ਨਾਲ ਕਰੇਗਾ ਤੇ ਡੇਲੀ ਕਰੇਗਾ ਨਿਯਮ ਪੂਰਵਕ ਮਰਿਆਦਾ ਦੇ ਅਨੁਸਾਰ, ਤੇ ਤੇਰੇ ਦੁੱਖਾਂ ਦਾ ਨਾਸ ਹੋ ਜਾਏਗਾ। ਜਿਨ੍ਹਾਂ ਪਦਾਰਥਾਂ ਦੀ ਪ੍ਰਾਪਤੀ ਦੇ ਲਈ ਤੂੰ ਦੂਜਿਆਂ ਦੇ ਅੱਗੇ ਹੱਥ ਅੱਡਦਾ, ਜਿਨ੍ਹਾਂ ਦੇ ਲਈ ਤੂੰ ਦੂਸਰਿਆਂ ਦੀ ਗੁਲਾਮੀ ਕਰਦਾ ਗਾ, ਉਹ ਪਦਾਰਥ ਤੇਰੇ ਘਰ ਦੇ ਵਿੱਚ ਭਰਪੂਰ ਹੋ ਜਾਣਗੇ। ਤੂੰ ਦੂਜਿਆਂ ਦੇ ਉੱਤੇ ਡਿਪੈਂਡ ਰਹਿਣਾ ਕਿ ਮੇਰੀ ਅਰਦਾਸ ਕਰੋ, ਖੁਦ ਤੇਰੇ ਮੁਖ ਦੇ ਵਿੱਚੋਂ, ਤੇਰੇ ਹਿਰਦੇ ਚੋਂ ਨਿਕਲੀ ਅਰਦਾਸ ਨੂੰ ਪਰਮੇਸ਼ਵਰ ਪਰਮਾਤਮਾ ਤਤਕਾਲ ਸੁਣੇਗਾ। ਮੂਲ ਮੰਤਰ ਦਾ ਜਾਪ ਬੜੀ ਸ਼ਰਧਾ ਦੇ ਨਾਲ ਕਰਨਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੂੰ ਇਹ ਜਾਪ ਕਰਨਾ ਬੜੀ ਸ਼ਰਧਾ ਦੇ ਨਾਲ, ਬੜੇ ਪਿਆਰ ਦੇ ਨਾਲ। ਮਹਾਂਪੁਰਸ਼ ਕਹਿਣ ਲੱਗੇ ਕਿ ਇਸ ਜਾਪ ਨੂੰ ਤੂੰ ਕਰਨਾ ਹੈਗਾ ਅੱਖਾਂ ਬੰਦ ਕਰਕੇ ਬੜੇ ਪਿਆਰ ਦੇ ਨਾਲ, ਮਨ ਹੀ ਮਨ। ਅਗਰ ਤੇਰਾ ਮਨ ਨਹੀਂ ਲੱਗਦਾ, ਮਨ ਭਟਕਦਾ ਪਿਆ ਹੈਗਾ, ਪਤਾ ਨਹੀਂ ਮਨ ਕਿੱਧਰ ਚਲੇ ਗਿਆ, ਫਿਰ ਤੂੰ ਅੱਖਾਂ ਖੋਲ ਕੇ ਇਹ ਜਿਹੜਾ ਜਾਪ ਹੈ ਤੂੰ ਬੋਲ ਕੇ ਵੀ ਕਰ ਸਕਦਾ ਹੈਗਾ। ਧਿਆਨ ਰੱਖਣਾ, ਜੇ ਹੋ ਸਕੇ ਤਾਂ ਇਹ ਜਿਹੜਾ ਜਾਪ ਹੈ ਅੱਖਾਂ ਬੰਦ ਕਰਕੇ ਕਰ ਲਓ। ਜੇ ਨਹੀਂ ਮਨ ਲੱਗਦਾ ਤੇ ਅੱਖਾਂ ਖੋਲ ਕੇ ਤੇ ਬੋਲ ਕੇ ਵੀ ਕਰ ਸਕਦੇ ਹੋ, ਪਰ ਇੰਨਾ ਉੱਚੀ ਨਹੀਂ ਬੋਲਣਾ ਕਿ ਜਿਹੜੇ ਦੂਜੇ ਡਿਸਟਰਬ ਹੋ ਜਾਣ। ਲਗਾਤਾਰ ਜੇਕਰ ਬੋਲਣ ਲੱਗੇਗਾ ਤਾਂ ਸਾਧ ਸੰਗਤ ਜੀ ਗਲਾ ਥੱਕ ਜਾਏਗਾ, ਸਿਰ ਵੀ ਦਰਦ ਕਰੇਗਾ, ਗੁਸਤਾਖੀ ਮਾਫ ਕਰਨਾ। ਬੜੇ ਪਿਆਰ ਦੇ ਨਾਲ ਜਾਪ ਕਰਨਾ ਹੈ। ਤੇ ਮਹਾਂਪੁਰਸ਼ਾਂ ਨੇ ਇਹ ਬਚਨ ਕੀਤਾ ਕਿ ਜਦੋਂ ਤੂੰ ਜਾਪ ਕਰਨਾ, ਇਹ ਸੋਚ ਕੇ ਕਰਨਾ ਹੈ ਕਿ ਮੈਂ ਇਹ ਜਾਪ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਸੁਣਾ ਰਿਹਾ, ਅਰਥਾਤ ਗੁਰੂ ਨਾਨਕ ਪਾਤਸ਼ਾਹ ਮੇਰੇ ਅੱਗੇ ਪ੍ਰਤੱਖ ਬੈਠੇ ਨੇਗੇ। ਕੋਈ ਉੱਚਾ ਸੁੱਚਾ ਆਸਣ ਲਾ ਲਵੇ, ਕੋਈ ਸਫੇਦ ਰੰਗ ਦਾ ਜਾਂ ਕਿਸੇ ਵੀ ਰੰਗ ਦਾ ਸਾਫ਼ ਪਵਿੱਤਰ ਕੱਪੜਾ ਵਿਛਾ ਲਵੇ, ਮਨ ਵਿੱਚ ਇਹ ਸੋਚੇ ਕਿ ਗੁਰੂ ਨਾਨਕ ਪਾਤਸ਼ਾਹ ਇਸ ਕੱਪੜੇ ਤੇ ਬੈਠੇ ਨੇਗੇ। ਹੋ ਸਕਦਾ ਕਿ ਕਈ ਲੋਕ ਇਹਨੂੰ ਕਰਮਕਾਂਡ ਵੀ ਕਹਿਣ, ਇਹ ਕੋਈ ਫੋਕਟ ਕਰਮਕਾਂਡ ਨਹੀਂ ਹੈਗਾ ਸਾਧ ਸੰਗਤ ਜੀ। ਜਦੋਂ ਸੋਚਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਅਸੀਂ ਸੁਣਾ ਰਹੇ ਹਾਂ ਤੇ ਬੜੇ ਪਿਆਰ ਦੇ ਨਾਲ ਕਰਾਂਗੇ। ਤੇ ਕਰਨ ਦਾ ਜਦੋਂ ਤਰੀਕਾ ਦੱਸਿਆ ਤੇ ਉਹ ਮਨੁੱਖ ਪੁੱਛਦਾ ਮਹਾਂਪੁਰਸ਼ਾਂ ਨੂੰ ਕਿ ਮਹਾਂਪੁਰਸ਼ੋ, ਮੈਨੂੰ ਇਹ ਦੱਸੋ ਕਿ ਇਹ ਜਿਹੜਾ ਜਾਪ ਕਿੰਨਾ ਸਮੇਂ ਕਰਨਾ ਹੈ। ਮਹਾਂਪੁਰਸ਼ ਕਹਿਣ ਲੱਗੇ, ਭਾਈ ਇਹ ਜਿਹੜਾ ਤੂੰ ਜਾਪ ਕਰਨਾ ਹੈ ਨਾ, ਤੂੰ ਇਹ ਜਾਪ ਘੱਟੋ ਘੱਟ ਚਾਲੀ ਦਿਨ ਲਗਾਤਾਰ ਕਰ। ਚਾਲੀ ਦਿਨ ਕਰਨਾ ਹੈ ਤੇ ਇਸ ਜਾਪ ਦੀਆਂ ਜਿਹੜੀਆਂ ਮਾਲਾਵਾਂ ਨੇ ਨਾ, ਉਹ ਵੀ ਤੂੰ ਚਾਲੀ ਹੀ ਫੇਰਨੀ ਹੈਗੀਆਂ। ਜੇ ਤੂੰ ਚਾਲੀ ਦਿਨ ਨਹੀਂ ਕਰ ਸਕਦਾ, ਘੱਟੋ ਘੱਟ ਤੂੰ ਇੱਕ ਮਹੀਨਾ ਲਗਾਤਾਰ ਇਸ ਜਾਪ ਨੂੰ ਕਰ। ਮਾਲਾ ਦੇ ਵਿੱਚ ਇੱਕ ਸੌ ਅੱਠ ਮੋਤੀ ਹੁੰਦੇ ਐ। ਕਹਿਣ ਦਾ ਮਤਲਬ ਹੈ ਕਿ ਜਦੋਂ ਤੂੰ ਚਾਲੀ ਵਾਰ ਮਾਲਾ ਫੇਰੇਗਾ ਤੇ ਇੱਕ ਦਿਨ ਦੇ ਵਿੱਚ ਚਾਰ ਹਜ਼ਾਰ ਤਿੰਨ ਸੌ ਵੀਹ ਵਾਰ ਤੂੰ ਮੂਲ ਮੰਤਰ ਦਾ ਜਾਪ ਕਰੇਗਾ। ਤੇ ਇਹ ਜਾਪ ਕਰਨ ਦੇ ਲਈ ਤੈਨੂੰ ਲਗਭਗ ਸਾਢੇ ਸੱਤ, ਸਾਢੇ ਛੇ ਜਾਂ ਛੇ ਘੰਟੇ ਤੈਨੂੰ ਲੱਗ ਜਾਣਗੇ। ਹੁਣ ਜ਼ਰੂਰੀ ਨਹੀਂ ਕਿ ਇਹ ਜਾਪ ਤੁਸੀਂ ਇੱਕੋ ਵਾਰ 'ਚ ਹੀ ਬਹਿ ਕੇ ਕਰਨਾ ਹੈ। ਕੁਝ ਸਮਾਂ ਸਵੇਰੇ ਕਰ ਲਿਆ, ਕੁਝ ਸਮਾਂ ਦੁਪਹਿਰੇ ਕਰ ਲਿਆ, ਕੁਝ ਸਮਾਂ ਤੁਸੀਂ ਸ਼ਾਮੀ ਰਾਤੀ ਕਰ ਲਿਆ, ਨਾਲੇ ਤਿੰਨੇ ਪਹਿਰਾਂ ਦੀ ਹਾਜ਼ਰੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗ ਜਾਏਗੀ। ਜਦੋਂ ਤੁਸੀਂ ਇਹ ਮਾਲਾ ਡੇਲੀ ਚਾਲੀ ਵਾਰ ਫੇਰੋਗੇ ਤੇ ਪੂਰਾ ਮਹੀਨਾ ਫੇਰੋਗੇ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੱਕ ਲੱਖ ਉਣੱਤੀ ਹਜ਼ਾਰ ਛੇ ਸੌ ਵਾਰ ਲਗਭਗ ਤੁਸੀਂ ਮੂਲ ਮੰਤਰ ਦਾ ਜਾਪ ਆਪਣੀ ਰਸਨਾ ਦੁਆਰਾ ਕਰ ਲਓਗੇ। ਤੇ ਫਿਰ ਮਹਾਂਪੁਰਸ਼ਾਂ ਨੇ ਇੱਕ ਹੋਰ ਵੀ ਗੱਲ ਦੱਸੀ ਕਿ ਕਈਆਂ ਦਾ ਕੰਮਕਾਰ ਬਹੁਤ ਜ਼ਿਆਦਾ ਹੁੰਦਾ ਹੈ ਕਿ ਮਨੁੱਖ ਇਤਨਾ ਜ਼ਿਆਦਾ ਜਾਪ ਨਹੀਂ ਕਰ ਸਕਦਾ। ਚਲੋ ਭਾਈ, ਤੁਸੀਂ ਚਾਲੀ ਦੇ ਬਜਾਏ ਡੇਲੀ ਗਿਆਰਾਂ ਮਾਲਾ ਜ਼ਰੂਰ ਫੇਰੋ। ਜਦੋਂ ਤੁਸੀਂ ਡੇਲੀ ਗਿਆਰਾਂ ਮਾਲਾ ਫੇਰੋਗੇ ਇੱਕ ਸੌ ਅੱਠ ਮਣਕੇ ਦੀਆਂ, ਤੇ ਡੇਲੀ ਵਾਹਿਗੁਰੂ ਸ਼ਬਦ ਜੋ ਮੂਲ ਮੰਤਰ ਸ਼ਬਦ ਹੈ ਉਹ ਗਿਆਰਾਂ ਸੌ ਅਠਾਸੀ ਵਾਰ ਤੁਸੀਂ ਜਪ ਲਓਗੇ। ਤੇ ਇੱਕ ਮਹੀਨੇ ਦੇ ਵਿੱਚ ਪੈਂਤੀ ਹਜ਼ਾਰ ਛੇ ਸੌ ਚਾਲੀ ਵਾਰ ਲਗਭਗ ਤੁਸੀਂ ਜਪੋਗੇ। ਤੇ ਇਸ ਜਾਪ ਨੂੰ ਜਪਣ ਦੇ ਲਈ ਡੇਲੀ ਦੋ ਘੰਟੇ ਚਾਹੀਦੇ ਆ। ਜਾਪ ਤੁਸੀਂ ਭਾਵੇਂ ਛੇ ਸੱਤ ਘੰਟੇ ਕਰੋ, ਭਾਵੇਂ ਦੋ ਘੰਟੇ ਕਰੋ, ਸ਼ਰਤ ਇੱਕ ਹੈ, ਪਿਆਰ ਦੇ ਨਾਲ ਤੇ ਸ਼ਰਧਾ ਦੇ ਨਾਲ ਕਰਨਾ ਹੈ। ਤੇ ਜੇ ਸਾਧ ਸੰਗਤ ਜੀ ਜ਼ਿਆਦਾ ਜਾਪ ਕਰ ਲਈਏ ਪੰਜ ਛੇ ਘੰਟੇ ਵਾਲਾ, ਫਿਰ ਤਾਂ ਕਹਿਣਾ ਕੀ ਹੈ। ਜੇ ਮਨੁੱਖ ਚਾਹੁੰਦਾ ਮੇਰੇ ਦੁੱਖਾਂ ਦਾ ਨਾਸ ਹੋਵੇ, ਉਹਨੂੰ ਇਹ ਜਾਪ ਕਰਨਾ ਪਏਗਾ। ਅੱਜ ਕੱਲ੍ਹ ਮਨੁੱਖ ਚਾਹੁੰਦਾ ਕਿ ਮੈਨੂੰ ਕੀਤਾ ਕਰਾਇਆ ਸਭ ਕੁਝ ਮਿਲ ਜਾਵੇ, ਬਸ ਬਾਬਾ ਜੀ ਦੇ ਕੋਲ ਜਾਓ, ਬਾਬਾ ਜੀ ਭਬੂਤੀ ਦੇ ਦੇਣ, ਕੋਈ ਮੰਤਰ ਦੇ ਦੇਣ, ਕੋਈ ਤਬੀਤ ਦੇ ਦੇਣ, ਬਸ ਮੇਰਾ ਕੰਮ ਹੋ ਜੇ। ਨਾ ਭਾਈ, ਇਹ ਤਾਂ ਜਾਪ ਕਰਨਾ ਪੈਣਾ। ਜਦੋਂ ਮਨੁੱਖ ਇਤਨਾ ਜਾਪ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸੁਰਤ ਜੋੜ ਕੇ ਮੂਲ ਮੰਤਰ ਦਾ ਕਰੇਗਾ, ਉਹਦੀ ਰਸਨਾ ਦੇ ਉੱਤੇ ਮੂਲ ਮੰਤਰ ਦਾ ਨਿਵਾਸ ਹੋ ਜਾਏਗਾ। ਮੁਖ ਦੇ ਵਿੱਚੋਂ ਜੋ ਵੀ ਕੱਢੇਗਾ ਪਰਮੇਸ਼ਵਰ ਪਰਮਾਤਮਾ ਤਤਕਾਲ ਉਹਨੂੰ ਪੂਰਾ ਕਰ ਲੇਗਾ। ਹੁਣ ਇਹਦੇ ਅੰਦਰ ਮੰਗਤਾਪਣ ਦੂਰ ਹੋ ਜਾਏਗਾ, ਬਲਕਿ ਆਪਣੀਆਂ ਇੱਛਾਵਾਂ ਤਾਂ ਕੀ, ਅਗਰ ਕੋਈ ਦੁਖੀਆ ਕੋਈ ਦਰਦੀ ਵੀ ਆਉਂਦਾ ਨਾ, ਤੇ ਉਹਦੇ ਵੀ ਦੁੱਖ ਦਰਦ ਦੂਰ ਕਰਨ ਦੇ ਵਿੱਚ ਇਹ ਸਮਰੱਥ ਹੋ ਜਾਏਗਾ। ਸਾਧ ਸੰਗਤ ਜੀ, ਸੱਚ ਜਾਣਨਾ ਕੋਈ ਪਖੰਡ ਨਹੀਂ ਹੈਗਾ, ਕੋਈ ਐਸੀ ਗੱਲ ਨਹੀਂ। ਅਗਰ ਘਰ ਦੇ ਵਿੱਚ ਕੋਈ ਬਿਮਾਰੀ ਹੈ, ਬੱਚੇ ਨਹੀਂ ਪੜ੍ਹਾਈ ਕਰ ਰਹੇ ਹੈਗੇ, ਬੱਚੇ ਪੜ੍ਹਦੇ ਨਹੀਂ ਹੈਗੇ, ਬੱਚੇ ਨਲਾਇਕ ਨੇ, ਮਾਂ ਪਿਓ ਦਾ ਕਹਿਣਾ ਨਹੀਂ ਮੰਨਦੇ, ਜਾਂ ਬਿਮਾਰੀਆਂ ਬਹੁਤ ਜ਼ਿਆਦਾ ਨੇ, ਕੰਮ ਧੰਦਾ ਨਹੀਂ ਹੈਗਾ, ਜਾਂ ਬੱਚਿਆਂ ਦਾ ਵਿਆਹ ਨਹੀਂ ਹੁੰਦਾ, ਕੋਈ ਬਾਹਰ ਦਾ ਵੀਜ਼ਾ ਵਗੈਰਾ ਅਪਲਾਈ ਕਰਦੇ ਨਹੀਂ ਲੱਗਦਾ, ਸੱਚ ਜਾਣਿਓ ਮੂਲ ਮੰਤਰ ਦਾ ਜਾਪ ਇਸ ਵਿਧੀ ਦੇ ਨਾਲ ਕਰਕੇ ਦੇਖਿਓ, ਗੁਰੂ ਨਾਨਕ ਖੁਦ ਵਰਤਣਗੇ, ਗੁਰੂ ਨਾਨਕ ਦੀ ਕਲਾ ਵਰਤੇਗੀ। ਮੂਲ ਮੰਤਰ ਦੇ ਜਾਪ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ ਇਤਨੀ ਜ਼ਿਆਦਾ ਤਾਕਤ ਹੈ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਵੱਧ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ। ਤੇ ਸਾਡੇ ਲਾਗੇ ਅਗਰ ਲੱਗਦਾ ਕਿ ਕੋਈ ਬੰਦਾ ਦੁਖੀ ਹੈ, ਕੋਈ ਬੰਦਾ ਆਪਣੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਪਤਾ ਨਹੀਂ ਕਿੱਥੇ ਕਿੱਥੇ ਜਾਂਦਾ, ਲੋਕੀ ਉਹਨੂੰ ਭਰਮਾਂ 'ਚ ਪਾਉਂਦੇ ਆ, ਉਹਨੂੰ ਇਹ ਜਿਹੜੀ ਕਥਾ ਜ਼ਰੂਰ ਭੇਜੋ, ਜ਼ਰੂਰ ਸੈਂਡ ਕਰੋ। ਹੋ ਸਕਦਾ ਸਾਡਾ ਕੁਝ ਨਾ ਬਣੇ, ਸੁਣ ਕੇ ਅਗਲੇ ਦਾ ਕੁਝ ਬਣ ਜਾਵੇ, ਕੁਝ ਵੀ ਹੋ ਸਕਦਾ ਜੀ।
ਕਈ ਵਾਰ ਬੰਦਾ ਖੁਦ ਅਸਰ ਨਹੀਂ ਕਰਦਾ ਤੇ ਦੂਜਾ ਅਸਰ ਕਰ ਲੈਂਦਾ ਹੈਗਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਵੱਧ ਤੋਂ ਵੱਧ ਇਸ ਕਥਾ ਨੂੰ ਤੁਸੀਂ ਦੂਜਿਆਂ ਤੱਕ ਭੇਜੋ। ਅਗਰ ਇਹ ਜਾਪ ਕਰਕੇ ਕਿਸੇ ਦਾ ਭਲਾ ਹੋਏਗਾ ਤੇ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ ਸਾਡੇ ਤੇ ਵੀ ਹੋ ਸਕਦੀ ਹੈ। ਤੇ ਦਾਸ ਦੀ ਬੇਨਤੀ ਹੈਗੀ, ਇਹ ਜਿਹੜਾ YouTube channel ਹੈ Nanak de bol, ਇਹ ਤੁਹਾਡਾ ਆਪਣਾ ਚੈਨਲ ਹੈ, ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੇ ਇੱਕ ਗੱਲ ਹੋਰ ਹੈਗੀ, ਕਮੈਂਟ ਬਾਕਸ ਦੇ ਵਿੱਚ ਧੰਨ ਗੁਰੂ ਨਾਨਕ ਜ਼ਰੂਰ ਲਿਖਣਾ। ਜਿਹੜੀ ਵੀ ਸੰਗਤ ਇਹ ਕਥਾ ਸੁਣੇਗੀ, ਹੱਥ ਜੋੜ ਕੇ ਬੇਨਤੀ ਹੈ, ਧੰਨ ਗੁਰੂ ਨਾਨਕ ਲਿਖੇ ਬਿਨਾਂ ਨਹੀਂ ਜਾਣਾ। ਆਪਣੀ ਹਾਜ਼ਰੀ ਜ਼ਰੂਰ ਲਵਾਉਣੀ ਸੰਗਤਾਂ ਦੇ ਵਿੱਚ। ਜਿੰਨੇ ਜ਼ਿਆਦਾ ਕਮੈਂਟ ਲਿਖੋਗੇ, ਸੰਗਤਾਂ ਦਾ ਹੌਸਲਾ ਵੱਧਦਾ ਹੈਗਾ, ਸੰਗਤ ਫਿਰ ਅੱਗੇ ਵੱਧ ਤੋਂ ਵੱਧ ਸੁਣਦੀ ਹੈਗੀ, ਕਿਉਂਕਿ ਸੰਗਤ ਨੂੰ ਵਿਸ਼ਵਾਸ ਹੁੰਦਾ ਕਿ ਇਹ ਕਥਾ ਇੰਨੇ ਜਾਣਿਆਂ ਨੇ ਸੁਣੀ ਹੈ, ਕੁਝ ਨਾ ਕੁਝ ਤਾਂ ਇਹਦੇ ਵਿੱਚ ਸੁਣਨ ਨੂੰ ਹੋਏਗਾ ਜਿਹੜੇ ਇੰਨਿਆਂ ਨੇ ਸੁਣ ਲਈ ਹੈ। ਸਾਡੇ ਧੰਨ ਗੁਰੂ ਨਾਨਕ ਲਿਖਣ ਦੇ ਨਾਲ ਕਿੰਨੀ ਸੰਗਤ ਪਰਮਾਤਮਾ ਦੇ ਨਾਲ ਜੁੜੇਗੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਅਗਲੇ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਇਸੇ ਤਰ੍ਹਾਂ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ, ਮਨੁੱਖਾ ਜਨਮ ਦੀ ਸਾਰਥਕਤਾ ਤੇ ਸੁੱਖਾਂ ਨੂੰ ਲੈ ਕੇ ਕੋਈ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।